ਇਸ ਸਮੇਂ ਦੀ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਪਏ। ਤੁਹਾਨੂੰ ਦੱਸ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਰੋਡ ਦੇ ਬਾਰਠ ਸਾਹਿਬ ਦੇ ਲਾਗੇ ਜਿਹੜਾ ਇੱਕ ਪਰਾਲੀ ਦੀ ਗੱਡੀ ਨੂੰ, ਜੇ ਪਰਾਲੀ ਦੇ ਟਰੈਕਟਰ ਨੂੰ ਅੱਗ ਲੱਗੀ ਹੈ, ਪਰ ਤੁਹਾਨੂੰ ਲਗਾਤਾਰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ, ਜਿੱਥੇ ਕਿ ਗੁੱਜਰ ਪਰਿਵਾਰ ਵੱਲੋਂ ਦੱਸਿਆ ਗਿਆ ਜਿੱਦਾਂ ਕਿ ਪਰਾਲੀ ਲੈ ਜਾਇਆ ਕਰਦੀ, ਪਰ ਟਰੈਕਟਰ ਕਾਫੀ ਉੱਪਰ ਲੱਦ ਕੀਤੀ ਗਈ ਸੀ, ਪਰ ਜਿੱਥੇ ਪਰਾਲੀ ਨੂੰ ਅੱਗ ਲੱਗ ਜਾਂਦੀ ਹੈ, ਚਲਦੇ ਟਰੈਕਟਰ ਨੂੰ ਅੱਗ ਲੱਗ ਜਾਂਦੀ ਹੈ। ਪਰ ਜਿੱਥੇ ਗੱਲਬਾਤ ਲੋਕਾਂ ਨਾਲ ਕੀਤੀ ਗਈ, ਪਰ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਜਿਹੜੀ ਉਹਨਾਂ ਪਿੰਡ ਦੇ ਵਿੱਚ ਪਰਾਲੀ ਨੂੰ ਅੱਗ ਲੱਗਣ ਦੇ ਕਾਰਨ ਜਿਹੜੀ ਕਿ ਟਰੈਕਟਰ ਡਰਾਈਵਰ ਆ, ਬਸ ਜਿਹੜਾ ਟਰਾਲੀ ਡਰਾਈਵਰ ਨੇ ਜਿਹੜਾ ਬਾਰਠ ਸਾਹਿਬ ਤੋਂ ਬਾਹਰ ਸਰਵਿਸ ਲਾਈਨ ਦੇ ਉੱਪਰ ਜਿਹੜਾ ਉਹ ਟਰਾਲੀ ਖਾਲੀ ਕੀਤੀ ਗਈ ਹੈ, ਪਰ ਜਿਹੜੀ ਪਰਾਲੀ ਸਾਰੀ ਇੱਥੇ ਸੁੱਟ ਦਿੱਤੀ ਗਈ ਹੈ। ਪਰ ਉੱਥੇ ਹੀ ਫਾਇਰਮੈਨ ਉੱਥੇ ਪਹੁੰਚ ਕੇ ਜਿਹੜੀ ਅੱਗ ਨੂੰ ਬੁਝਾਈ, ਕਾਬੂ ਪਾਇਆ ਗਿਆ ਹੈ। ਪਰ ਉੱਥੇ ਵੀ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਪਰ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਪਰ ਜਿਹੜੀ ਪਰਾਲੀ ਆ ਉਹ ਪੂਰੀ ਸੜ ਕੇ ਜਿਹੜੀ ਸੁਆਹ ਹੋ ਚੁੱਕੀ ਹੈ। ਚਲੋ ਗੱਲਬਾਤ ਕਰਦੇ ਹਾਂ ਇੱਥੋਂ ਦੇ ਫਾਇਰਮੈਨ ਨਾਲ ਵੀ ਤੇ ਗੁੱਜਰ ਪਰਿਵਾਰ ਨਾਲ ਵੀ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHALPUNJAB DEE, Pathan. ਕਿੱਥੋਂ ਲਿਆਂਦੀ ਟਰਾਲੀ ਹੈ?
ਸ਼ਫੀ ਦੀ ਰਾਜਗੁਰੂ ਲਿਆਂਦੀ ਹੈ।
ਤੇ ਅੱਗ ਲੱਗੀ ਕਿੱਦਾਂ?
ਉਹ ਟਰਾਲੀ ਦਾ ਜ਼ਿਆਦਾ ਲੱਦੀ ਦੀ ਨਾ, ਉਹਦੇ ਉੱਪਰ ਤਾਰ ਟੱਚ ਹੋ ਗਈ ਤੇ ਅੱਗ ਲੱਗ ਗਈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਹੋਈ ਆ ਕਮ ਸੇ ਕਮ 10,000 ਦਾ।
ਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ।
ਤੇ ਤੁਹਾਨੂੰ ਵੀ ਪਤਾ ਕਿ ਇੱਦਾਂ ਦੇ ਚਾਂਸ ਹੈ?
ਘੱਟ ਹੀ ਲੱਦੀ, ਪਤਾ ਨਹੀਂ ਹੁਣ ਕੀ ਹੋਇਆ, ਰੱਬ ਦਾ ਥੋੜੀ ਪਤਾ ਹੁੰਦਾ। ਸੜਕ ਤੋਂ ਪਿੱਛੇ ਲੱਗੀ ਆ।
ਪਿੰਡ ਤੋਂ ਬਾਹਰ ਕੱਢੀ ਮੁੰਡੇ ਨੇ ਬੜੀ।
ਪਿੰਡ ਦੇ ਬਾਹਰ ਕੱਢੀ ਆ, ਉਧਰੋਂ ਪਤਾ ਨਹੀਂ ਲੱਗ ਗਈ ਤੇ ਫਿਰ ਮੁੰਡੇ ਨੂੰ ਪਤਾ ਨਹੀਂ ਲੱਗਿਆ, ਟਰਾਲੀ ਖੀਚਦੇ ਰਹੇ, ਬਾਅਦ ਚ ਪਤਾ ਲੱਗਾ ਕਿਸੇ ਨੇ ਕਿਹਾ ਕਿ ਇਹ ਗੱਲਬਾਤ ਹੋਈ ਆ। ਗਿਰਦੀ ਆਈ ਫਿਰ ਇੱਥੇ ਖਿਲਾਰਤੀ, ਫਿਰ ਪਾਣੀ ਵਾਲੀ ਗੱਡੀ ਬੜੀ ਲੇਟ ਪਹੁੰਚੀ। ਨਹੀਂ, ਜਾਨ ਨੁਕਸਾਨ ਨਹੀਂ ਹੋਇਆ, ਪਰਾਲੀ ਦਾ ਨੁਕਸਾਨ ਹੋਇਆ।
ਨਾਮ ਹੈ ਮਾਧਵ ਗੋਪਾਲ, ਮੈਂ ਇੱਕ ਫਾਇਰਮੈਨ ਹਾਂ। ਸਾਨੂੰ ਹੈੱਡਕੁਆਟਰ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਟਰਾਲੀ ਵਿੱਚ ਪਰਾਲੀ ਹੈ ਜਿਹੜੀ ਰਾਜਕਲੂਰਾ ਪਿੰਡ ਚੋਂ ਆਈ ਹੈ, ਬਿਜਲੀ ਦੀ ਤਾਰ ਨਾਲ ਟੱਚ ਹੋਈ ਹੈ। ਉਹ ਦੇਖਦੇ ਦੇਖਦੇ ਅੱਗ ਜ਼ਿਆਦਾ ਲੱਗ ਗਈ ਹੈ ਤੇ ਸਾਨੂੰ ਸੂਚਨਾ ਮਿਲਦੇ ਸਾਰ ਹੀ ਆਪਾਂ ਗੱਡੀ ਲੈ ਕੇ ਨਿਕਲ ਗਏ ਹਾਂ ਤੇ ਆ ਕੇ ਦੇਖਿਆ ਤਾਂ ਉਹਨਾਂ ਦੀ ਟਰਾਲੀ ਜਿਹੜੀ ਟਰਾਲੀ ਦਾ ਬਚਾਅ ਹੋ ਗਿਆ। ਮੇਨ ਹੁੰਦਾ ਕਿ ਟਰਾਲੀ ਦੇ ਟਾਇਰਾਂ ਦਾ ਨੁਕਸਾਨ ਹੋ ਜਾਂਦਾ ਜਿਹੜਾ ਜ਼ਿਆਦਾ ਆ, ਟਰਾਲੀ ਦਾ ਬਚਾਅ ਹੋ ਗਿਆ, ਪਰ ਪਰਾਲੀ ਦੀ ਅੱਗ ਹੈ ਜੀ, ਇਹਨੂੰ ਤਾਂ ਟਾਈਮ ਲੱਗਦਾ ਆ। ਤੇ ਫਿਲਹਾਲ ਦੇਖ ਸਕਦੇ ਹੋ ਜੀ, ਕੋਸ਼ਿਸ਼ ਤੇ ਕਰ ਰਹੇ ਆਪਾਂ ਬੁਝਾਉਣ ਦੀ। ਜਿਹੜਾ ਵੀ ਟਰਾਲੀ ਹੈਗੀ ਸੀ ਉਹ ਤਾਂ ਨਿਕਲ ਚੁੱਕੇ ਆ। ਬਸ ਬੁਲਾਇਆ ਸੀ ਕਿ ਅੱਗ ਬੁਝਾ ਦਿਓ, ਅੱਗ ਬੁਝਾ ਰਹੇ ਆ ਤੇ ਇੱਥੇ ਕੋਈ ਵੀ ਨਹੀਂ ਮਿਲਿਆ ਜਿਨ੍ਹਾਂ ਨੇ ਬੁਲਾਇਆ ਜਾਂ ਜਿਹੜੇ ਹੈਗੇ ਆ। ਅਸੀਂ ਲੱਗੇ ਆ ਜੀ ਆਪਣਾ ਕੰਮ। ਦੇਖਿਆ ਜੀ, ਸਿਰਫ ਪਰਾਲੀ ਦਾ ਨੁਕਸਾਨ ਹੈ, ਟਰਾਲੀ ਦਾ ਵੀ ਬਚਾਅ ਹੋ ਗਿਆ, ਜਿਹੜਾ ਡਰਾਈਵਰ ਸੀ ਉਹਦਾ ਵੀ ਬਚਾਅ ਹੈ, ਸਿਰਫ ਪਰਾਲੀ ਦਾ ਨੁਕਸਾਨ ਹੋਇਆ।
ਸਰ, ਤੁਹਾਨੂੰ ਲੱਗਦਾ ਕਿ ਗੁੱਜਰ ਭਾਈਚਾਰੇ ਨੂੰ ਵੀ ਚਾਹੀਦਾ ਕਿ ਇਹ ਤਾਰਾਂ ਨੀਵੀਂ ਹੋਣ ਕਰਕੇ ਜਿਹੜਾ ਉੱਚੀ ਲੱਦ ਪਰਾਲੀ ਲੱਦਿਆ ਉਹਨੂੰ ਨਹੀਂ?
ਬਿਲਕੁਲ ਸਰ, ਹੋਣਾ ਚਾਹੀਦਾ। ਜਿੰਨੀ ਵਾਰ ਵੀ ਅਸੀਂ ਟਰਾਲੀ ਦੀ ਅੱਗ ਬੁਝਾਉਣ ਗਏ ਆ, ਉਹਨਾਂ ਨੂੰ ਇੱਕੋ ਹੀ ਚੀਜ਼ ਬੋਲਦੇ ਆ ਕਿ ਤੁਸੀਂ ਥੋੜ੍ਹੀ ਆਪਣੀ ਹਾਈਟ ਨੀਚੇ ਰੱਖ ਕੇ ਚੱਲੋ। ਇੰਨੀ ਜ਼ਿਆਦਾ ਹਾਈਟ ਹੋਣ ਕਾਰਨ ਬਿਜਲੀ ਦੀ ਤਾਰਾਂ ਅਕਸਰ ਨੀਵੀਆਂ ਹੁੰਦੀਆਂ ਹੈ, ਤਾਂ ਟੱਚ ਹੋ ਗਈ ਹੋਗੀ। ਉਹ ਇਸ ਵਾਰ ਤਾਂ ਉਹਨਾਂ ਨੂੰ ਕਿਹਾ ਵੀ ਹੈਗਾ ਕਿ ਸਾਡੇ ਨਾਲ ਥੋੜ੍ਹੀ ਜਿਹੀ ਮਦਦ ਕਰਵਾ ਦਿਓ, ਪਰਾਲੀ ਤੁਹਾਡੀ ਹੈ, ਥੋੜ੍ਹੀ ਜਿਹੀ ਉਹਨਾਂ ਦੀ ਫਰੋਲਾ ਫਰਾਲੀ ਹੋ ਜਾਂਦੀ ਤਾਂ ਸੌਖਾ ਹੋ ਜਾਂਦਾ ਸਾਨੂੰ ਅੱਗ ਬੁਝਾਉਣਾ। ਉਹ ਹੈ ਹੀ ਨਹੀਂ, ਤੁਸੀਂ ਦੇਖ ਸਕਦੇ ਹੋ ਕੋਈ ਵੀ ਨਹੀਂ ਹੈ ਇੱਥੇ।